ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡੇ ਸਾਹਮਣੇ ਮੇਰੀ ਲਿਖੀ ਹੋਈ ਕਵਿਤਾ ਲੈ ਕੇ ਪੇਸ਼ ਹੋਈ ਹਾਂ। ਕਵਿਤਾ ਬੋਲਣ ਤੋਂ ਪਹਿਲਾਂ ਮੈਂ ਆਪ ਜੀ ਨਾਲ ਕੁਝ ਗੱਲਾਂ ਸਾਂਝੀਆਂ ਕਰਨੀਆਂ ਚਾਹਾਂਗੀ, ਕਿਉਂਕਿ ਇਸ ਸਮੇਂ ਸਾਡੇ ਦੇਸ਼ ਦੇ ਵਿੱਚ ਪਹਿਲਗਾਮ ਦੇ ਵਿੱਚ ਜੋ ਨਿਰਦੋਸ਼ ਲੋਕ ਮਾਰੇ ਗਏ ਸੀ, ਉਹਨਾਂ ਨੂੰ ਲੈ ਕੇ ਬਹੁਤ ਹੀ ਦੁੱਖ ਦਰਦ ਪੂਰੇ ਦੇਸ਼ ਦੇ ਵਿੱਚ ਸੀ, ਹੈ ਵੀ, ਕਿਉਂਕਿ ਨਿਹੱਥੇ ਤੇ ਬੇਕਸੂਰ ਲੋਕਾਂ ਨੂੰ ਮਾਰਨਾ ਕੋਈ ਵੱਡੀ ਬਹਾਦਰੀ ਨਹੀਂ, ਬਹੁਤ ਹੀ ਵੱਡਾ ਗੁਨਾਹ ਤੇ ਪਾਪ ਹੈ। ਸੋ ਇਸ ਮੁੱਦੇ ਨੂੰ ਲੈ ਕੇ ਸਾਡੇ ਦੇਸ਼ ਦੇ ਵਿੱਚ ਬੜੀ ਹੀ ਗੁੰਝਲਦਾਰ ਸਥਿਤੀ ਬਣੀ ਹੋਈ ਸੀ। ਬਹੁਤ ਹੀ ਇਸ ਸਮੇਂ ਮਨ ਡਰਿਆ ਹੋਇਆ ਸੀ, ਜੰਗ ਲੱਗੂਗੀ, ਪਰ ਸਾਡੇ ਪ੍ਰਧਾਨ ਮੰਤਰੀ ਜੀ ਨੇ ਇੱਕ ਮਾਂ ਦਾ ਪੁੱਤਰ ਹੋਣ ਦੇ ਨਾਤੇ ਮਾਵਾਂ ਦੇ ਦਰਦ ਨੂੰ ਸਮਝਿਆ ਤੇ ਇਸ ਸਥਿਤੀ ਨੂੰ ਸੰਭਾਲਿਆ। ਜੰਗ ਟਲ ਗਈ ਉਹਨਾਂ ਦੀ ਸੂਝ-ਬੂਝ ਨਾਲ। ਪਰ ਬਹੁਤ ਸਾਰੇ ਕਮੈਂਟ ਲੋਕਾਂ ਦੇ ਪੜ੍ਹਦੇ ਹਾਂ ਕਿ ਪ੍ਰਧਾਨ ਮੰਤਰੀ ਜੀ ਡਰ ਗਏ, ਮੋਦੀ ਜੀ ਡਰ ਗਏ, ਜੰਗ ਬੰਦ ਕਰਤੀ। ਨਹੀਂ, ਉਹਨਾਂ ਨੇ ਪੂਰੀ ਸੂਝ-ਬੂਝ ਵਰਤੀ ਹੈ, ਕਿਉਂਕਿ ਜਿਸ ਮਾਂ ਦਾ ਪੁੱਤਰ, ਜਿਸ ਭੈਣ ਦਾ ਭਰਾ, ਜਿਸ ਪਤਨੀ ਦਾ ਪਤੀ, ਜਿਨ੍ਹਾਂ ਬੱਚਿਆਂ ਦੇ ਪਿਤਾ ਬਾਰਡਰਾਂ 'ਤੇ ਖੜ੍ਹੇ ਨੇ, ਜਾਂ ਜਿਨ੍ਹਾਂ ਦੇ ਰਿਸ਼ਤੇਦਾਰ ਦੇ ਵਿੱਚੋਂ ਕਿਸੇ ਦੇ ਭਤੀਜੇ, ਭਾਣਜੇ ਜਾਂ ਹੋਰ ਨਜ਼ਦੀਕੀ ਮਿੱਤਰ ਦੋਸਤ ਵੀ ਖਾਸ ਹੁੰਦੇ ਨੇ, ਉਹਨਾਂ ਨੂੰ ਦਰਦ ਹੈ ਕਿ ਜੰਗ ਨਾ ਲੱਗੇ। ਨੁਕਸਾਨ ਤਾਂ ਸਾਰਿਆਂ ਦਾ ਹੀ ਹੁੰਦਾ ਹੈ, ਇੱਕ ਪਾਸੇ ਦਾ ਨਹੀਂ ਹੁੰਦਾ। ਸੋ ਮੋਦੀ ਜੀ ਦਾ ਧੰਨਵਾਦ ਜੋ ਇਸ ਤਰ੍ਹਾਂ ਸੂਝ-ਬੂਝ ਨਾਲ ਜੰਗ ਟਲ ਗਈ। ਸੋ ਇਸ ਤਰ੍ਹਾਂ ਦੀ ਹੀ ਮੈਂ ਇੱਕ ਕਵਿਤਾ ਲਿਖੀ ਹੈ। ਕਵਿਤਾ ਦਾ ਨਾਂ ਹੈ ਜੰਗ।
ਸੁਣਿਓ ਜਰਾ, ਮੈਂ ਜੰਗ ਹਾਂ, ਸੁਣਿਓ ਜਰਾ, ਮੈਂ ਜੰਗ ਹਾਂ, ਮੈਨੂੰ ਟਿਕੀ ਰਹਿਣ ਦਿਓ, ਮੈਨੂੰ ਸ਼ਾਂਤ ਰਹਿਣ ਦਿਓ, ਮੈਨੂੰ ਚੁੱਪ ਰਹਿਣ ਦਿਓ, ਮੈਨੂੰ ਨਾ ਛੇੜੋ, ਨਾ ਛੇੜੋ, ਰਹਿਣ ਦਿਓ ਤੁਸੀਂ ਮੈਨੂੰ ਨਾਲ ਅਮਨ ਚੈਨ। ਜਿਸ ਨੇ ਜਦੋਂ ਵੀ ਮੈਨੂੰ ਛੇੜਿਆ, ਕੀਤਾ ਭੰਗ ਮੈਂ ਉਹਦਾ ਅਮਨ ਚੈਨ। ਮੈਂ ਲਹੂ ਵੀ ਰੱਜ ਰੱਜ ਕੇ ਹਾਂ ਪੀ ਲੈਂਦੀ, ਮੈਂ ਲਹੂ ਵੀ ਰੱਜ ਰੱਜ ਕੇ ਹਾਂ ਪੀ ਲੈਂਦੀ, ਬਣ ਜਾਂਦੀ ਹਾਂ ਡਾਢੀ ਡੈਣ। ਮੈਂ ਖੂਨ ਦੀਆਂ ਨਦੀਆਂ ਬਹਾ ਦੇਵਾਂ, ਮੈਂ ਖੂਨ ਦੀਆਂ ਨਦੀਆਂ ਬਹਾ ਦੇਵਾਂ, ਗੁੰਜਾਵਾਂ ਗਮਾਂ ਦੇ ਸਾਰੇ ਪਾਸੇ ਵੈਣ। ਕਰਾਂ ਮਾਵਾਂ ਦੀਆਂ ਗੋਦਾਂ ਸੁੰਨੀਆਂ, ਮੈਂ ਕਰਾਂ ਮਾਵਾਂ ਦੀਆਂ ਗੋਦਾਂ ਸੁੰਨੀਆਂ, ਬਾਪੂ ਬੁੱਢੇ ਪੁੱਤਰਾਂ ਬਾਝੋਂ ਰਹਿਣ। ਮੈਂ ਖੋਹਾਂ ਸੰਧੂਰਾਂ ਮੰਗਦੀਆਂ, ਮੈਂ ਖੋਹਾਂ ਸੰਧੂਰਾਂ ਮੰਗਦੀਆਂ, ਕਰ ਦਿਆਂ ਵੀਰਾਂ ਤੋਂ ਸੱਖਣੀ ਭੈਣ। ਸੱਜੀਆਂ ਬਾਹਾਂ ਭਰਾਵਾਂ ਦੀਆਂ ਵੱਢ ਦੇਵਾਂ, ਸੱਜੀਆਂ ਬਾਹਾਂ ਭਰਾਵਾਂ ਦੀਆਂ ਵੱਢ ਦੇਵਾਂ, ਜਿਹੜੇ ਬਿਨ ਭਰਾਵਾਂ ਆਪ ਨੂੰ ਕਹਿਣ। ਮੈਂ ਮਾਸੂਮ ਬੱਚਿਆਂ ਤੋਂ ਮਾਪੇ ਖੋਹ ਲਵਾਂ, ਮੈਂ ਮਾਸੂਮ ਬੱਚਿਆਂ ਤੋਂ ਮਾਪੇ ਖੋਹ ਲਵਾਂ, ਲਾ ਦਿਆਂ ਯਤੀਮ ਬਣਾ ਕੇ ਰਹਿਣ। ਮੈਂ ਵਿਨਾਸ਼ ਪ੍ਰਕਿਰਤੀ ਦਾ ਕਰ ਦਿਆਂ, ਮੈਂ ਵਿਨਾਸ਼ ਪ੍ਰਕਿਰਤੀ ਦਾ ਕਰ ਦਿਆਂ, ਪਸ਼ੂ ਪੰਛੀ ਜਨੌਰ ਨਾ ਜਿਉਂਦੇ ਰਹਿਣ। ਕਰ ਦਿਆਂ ਧੂੰਆਂ ਹਨੇਰ ਗੋਲਾ ਬਰੂਦ ਨਾਲ, ਕਰ ਦਿਆਂ ਧੂੰਆਂ ਹਨੇਰਾ ਗੋਲਾ ਬਰੂਦ ਨਾਲ, ਚੰਨ ਤਾਰੇ ਸੂਰਜ ਵੀ ਲੁਕੇ ਛਿਪੇ ਰਹਿਣ। ਵਿਸ਼ੈਲੀਆਂ ਗੈਸਾਂ ਮੈਂ ਛੱਡ ਦਿਆਂ, ਵਿਸ਼ੈਲੀਆਂ ਗੈਸਾਂ ਮੈਂ ਛੱਡ ਦਿਆਂ, ਜੀਵ ਜੰਤੂ ਨਾ ਜਿਉਂਦੇ ਧਰਤ ਤੇ ਰਹਿਣ। ਨਹੀਂ ਮਿਲਣਾ, ਨਹੀਂ ਮਿਲਣਾ ਕੋਈ ਫਾਇਦਾ ਮੈਨੂੰ ਛੇੜ ਕੇ, ਬਹੁਤ ਕੁਝ ਕਰਨਾ ਪੈਣਾ ਮਨੁੱਖਾਂ ਨੂੰ ਸਹਿਣ। ਮੈਨੂੰ ਨਾ ਛੇੜੋ, ਨਾ ਛੇੜੋ, ਰਹਿਣ ਦਿਓ, ਰਹਿਣ ਦਿਓ ਤੁਸੀਂ ਮੈਨੂੰ ਨਾਲ ਅਮਨਾ ਚੈਨ। ਮੈਨੂੰ ਟਿਕੀ ਰਹਿਣ ਦਿਓ, ਮੈਨੂੰ ਸ਼ਾਂਤ ਰਹਿਣ ਦਿਓ, ਮੈਨੂੰ ਚੁੱਪ ਰਹਿਣ ਦਿਓ, ਰਹਿਣ ਦਿਓ, ਰਹਿਣ ਦਿਓ ਤੁਸੀਂ ਮੈਨੂੰ ਨਾਲ ਅਮਨਾ ਚੈਨ। ਧੰਨਵਾਦ ਜੀ।